ਨਮਸਕਾਰ, ਅਸਲਾਮ ਅਲੈਕੁਮ। ਕੀ ਹਾਲ ਚਾਲ ਹੈ? ਠੰਡ ਬੜੀ ਹੈ, ਠੰਡ ਇੰਨੀ ਹੈ ਭਾਈ। ਪਹਿਲਾਂ ਤਾਂ Nashta ਬਣਾਉਣ ਤੋਂ ਪਹਿਲਾਂ ਸ਼ਾਲ ਲਾਹੀ ਜਾਵੇ। ਸ਼ਾਲ ਲਾਹ ਕੇ ਨਾ ਤੇ ਮੈਂ ਸੋਚਦੀ ਪਈ ਹਾਂ, ਹੀਟਰ ਲੱਗਾ ਹੋਇਆ ਨਾ? ਹਾਂ ਭਾਈ, ਹੀਟਰ ਨੂੰ ਥੋੜਾ ਤੇਜ਼ ਕਰ ਦੇ ਬੇਟਾ। ਮੈਂ ਕਰਾਂ, ਉਹ ਕਿੱਧਰ ਗਿਆ? ਹੀਟਰ ਕੋਲ ਹੈ ਤੇ ਸ਼ਾਲ ਫਿਰ ਵਿੱਚ ਅੜਦੀ ਰਹਿੰਦੀ ਹੈ। ਤੇ ਮੈਂ ਨਾ ਅੱਜ ਸੁਰਜੀਤ ਘਰੋਂ ਲੈ ਆਇਆ ਜੇ ਮੇਥੀ ਕੱਟ ਕੇ, ਮੇਥੀ ਕਟਵਾ ਕੇ ਲੈ ਆਇਆ ਵੇ, ਫਿਰ ਪਾਲਕ ਏ ਤੇ ਸਾਗ ਵੀ ਹੈ। ਤੇ ਮੇਰਾ ਜੀ ਕੀਤਾ ਵੀ ਥੋੜੀ ਪਾਲਕ, ਇਹ ਸਾਗ ਹੈ, ਪਾਲਕ ਹੈ?
ਪਾਲਕ ਹੈ।
ਪਾਲਕ ਹੈ?
ਪਾਲਕ ਉਹ ਹੈ ਜੀ ਪਰਲੀ।
ਨਹੀਂ, ਉਹ ਤੇ ਮੇਥੀ ਹੈ।
ਇਹ ਮੇਥੀ।
ਇਹ ਮੇਥੀ ਹੈ?
ਹਾਂ।
ਠੀਕ ਹੈ ਜੀ, ਇੰਨੀ ਕੁ ਮੇਥੀ ਪਾ ਲਾਂਗੀ, ਇੰਨੀ ਕੁ ਪਾ ਲਾਂ ਪਾਲਕ। ਸਾਗ ਬਣਾਵਾਂਗੇ ਤੇ ਬੜੇ ਸਵਾਦ ਆਏਗਾ। ਤੇ ਇਹਨੂੰ ਇਹਦੇ ਵਿੱਚ ਪਾ ਲਈਏ ਥੋੜੀਆਂ ਮਿਰਚਾਂ। ਮਿਰਚਾਂ ਤਾਂ ਐਵੇਂ ਥੋੜੀਆਂ ਹੀ ਕਹਿੰਨੀ ਆ, ਪਾਉਂਦੀ ਮੈਂ ਪੂਰੀਆਂ ਵਾਂ। ਤੇ ਇਹ ਹੈਗਾ ਜੇ ਅਦਰਕ। ਅਦਰਕ ਹੈ ਤੇ ਫਿਰ ਇਹ ਲਸਣ ਕੀ ਕੰਮ ਕਰ ਰਿਹਾ? ਅੱਛਾ, ਇਹ ਕੱਲ੍ਹ ਵਾਲਾ ਨਾ ਲਸਣ ਬਚਿਆ ਪਿਆ ਵੇ, ਇਹ ਵੀ ਥੋੜਾ ਜਿਹਾ ਵਿੱਚ ਹੀ ਪਾ ਲੈਣਾ ਵੇ। ਤੇ ਫਿਰ ਸਾਡੇ ਕੋਲ ਆ ਗਿਆ ਆਟਾ, ਇਹ ਹੈਗਾ ਮੱਕੀ ਦਾ। ਤੇ ਫਿਰ ਨਾਲੇ ਹੀ ਅਸੀਂ ਪਾ ਲੈਣਾ ਹੈ ਕਣਕ ਦਾ। ਕਣਕ ਮੱਕੀ ਦਾ ਆਟਾ ਮਿਕਸ ਕਰਕੇ ਇਹ ਰੋਟੀਆਂ ਬਹੁਤ ਹੈਲਦੀ ਵੀ ਹੁੰਦੀਆਂ ਨੇ ਤੇ ਸਵਾਦ ਵੀ ਹੁੰਦੀਆਂ ਨੇ। ਇੱਧਰ ਅਸੀਂ ਪਾਵਾਂਗੇ ਇਹਦੇ ਵਿੱਚ ਨਮਕ, ਮਿਰਚ ਤਾਂ ਪਾਈ ਹੈ, ਹੋਰ ਤੇ ਇਹਦੇ ਵਿੱਚ ਕੁਝ ਵੀ ਨਹੀਂ ਪੈਣਾ। ਗੱਲ ਪਏ ਕਰਦੇ ਨੇ ਕਿ ਨਹੀਂ ਪਾਣਾ। ਤੇ ਆਟੇ ਨੂੰ ਗੁੰਨ ਲੈਂਦੇ ਹਾਂ। ਜ਼ਿਆਦਾ ਸਾਰੀ ਪਾਲਕ, ਜ਼ਿਆਦਾ ਸਾਰੀ ਮੇਥੀ, ਥੋੜਾ ਜਿਹਾ ਆਟਾ। ਆਟਾ ਹੈ ਨਾ, ਇਹਨੂੰ ਇਹਦੇ ਨਾਲ ਮਲਿਆ ਕਰੋ। ਮੱਕੀ ਦਾ ਆਟਾ ਹੋਵੇ ਤੇ ਇਹਦੇ ਨਾਲ ਮਲੋ। ਅੱਜ ਤੇ ਵੈਸੇ ਅਸੀਂ ਕਣਕ ਦਾ ਆਟਾ ਵੀ ਵਿੱਚ ਪਾਇਆ ਹੋਇਆ ਹੈ, ਆਰਾਮ ਨਾਲ ਹੀ ਪੱਕ ਜਾਣਾ। ਪਰ ਜਿਨ੍ਹਾਂ ਨੂੰ ਮੱਕੀ ਦਾ ਆਟਾ ਬਣਾਣੀ ਰੋਟੀ ਔਖੀ ਲੱਗਦੀ, ਸਵੇਰੇ ਵੀ ਮੈਨੂੰ ਕੋਈ ਕਹਿ ਰਿਹਾ ਸੀ, ਤਾਂ ਗਰਮ ਪਾਣੀ ਦੇ ਵਿੱਚ ਨਾ ਜਿਹੜਾ ਆਟਾ ਹੈ, ਉਹਨੂੰ ਅੱਛੀ ਤਰ੍ਹਾਂ ਨਾਲ ਰੱਖ ਦਿਆ ਕਰੋ ਗਰਮ ਪਾਣੀ ਪਾ ਕੇ। 15 ਮਿੰਟਾਂ ਬਾਅਦ ਗੁੰਨ ਕੇ ਤੁਸੀਂ ਉਹਨੂੰ ਉਹ ਵੀ ਕਰ ਸਕਦੇ ਹੋ, ਵੇਲ ਵੀ ਸਕਦੇ ਹੋ। ਵੱਡਾ ਤਵਾ ਰੱਖ ਲਿਆ ਹੈ ਤੇ ਇਹਦੇ ਉੱਤੇ ਦੋ ਤਿੰਨ ਰੋਟੀਆਂ ਆਰਾਮ ਨਾਲ ਬਣ ਜਾਂਦੀਆਂ ਨੇ। ਤੇ ਮੱਕੀ ਦੀ ਰੋਟੀ ਜੇਕਰ ਦੋ ਤਿੰਨ ਇਕੱਠੀਆਂ ਬਣ ਜਾਣ ਤਾਂ ਇਸ ਤੋਂ ਵੱਧ ਹੋਰ ਕੁਝ ਨਹੀਂ ਹੁੰਦਾ।
ਲੋ ਜੀ, ਇਹ ਜੀ ਤਿੰਨੇ ਰੋਟੀਆਂ ਨਾਲੋਂ ਨਾਲ ਪੱਕਦੀਆਂ ਨੇ। ਤੰਦੂਰ ਬੜਾ ਅੱਛਾ ਵਾਲਾ ਤਵਾ ਹੁੰਦਾ ਹੈ, ਇਹਦੇ ਤੇ ਤੁਸੀਂ ਦੋ ਤਿੰਨ ਕੋਈ ਵੀ ਚੀਜ਼ ਬਣਾ ਸਕਦੇ ਹੋ। ਤੇ ਐਵੇਂ ਬਹੁਤੀਆਂ ਤੁਸੀਂ ਰੋਜ਼ ਕਹਿੰਦੇ ਹੋ, ਇੰਨੀਆਂ ਇੰਨੀਆਂ ਚੋਪੜ ਕੇ ਖਾਂਦੇ ਆ, ਫਲਾਣਾ ਢਿੰਗਰਾ, ਹਾਏ ਹਾਏ, ਕਿਹੜੀ ਚੋਪੜ ਲਈ, ਕਿਹੜੀ ਅਸੀਂ ਖਾ ਲਈ, ਇੰਨਾ ਕੁ ਘੀ ਤਾਂ ਵੈਸੇ ਹੀ ਪਚ ਜਾਂਦਾ ਸਾਨੂੰ। ਤੇ ਲੋ, ਇਹਨੂੰ ਫੇਰ ਅਸੀਂ ਹੁਣ ਥੋੜ੍ਹੇ ਚੋਪੜ ਕੇ ਹੀ ਪਰਤਾ ਦਿੰਦੇ ਹਾਂ, ਦੂਜਾ ਪਾਸਾ ਨਹੀਂ ਚੋਪੜਾਂਗੇ। ਤੇ ਇਹਦੇ ਨਾਲ ਅਸੀਂ ਕੀ ਕਰਨਾ ਹੈ, ਮਾਂ ਦੇ ਸਟਾਈਲ ਵਿੱਚ ਜੇ ਬਣਾਵਾਂ ਤੇ ਪੋਣਾ ਫੜਾਈਂ ਬੇਟਾ, ਇਹ ਪੋਣਾ ਲੈਣਾ, ਪੋਣੇ ਨੂੰ ਇੱਦਾਂ ਕਰਕੇ ਇਹਨੂੰ ਇੰਝ ਐ ਚੰਗੀ ਤਰ੍ਹਾਂ ਜਿਹੜੀ ਹੈ ਰਲ। ਇਹ ਜੇ ਘੀ ਘੱਟ ਖਾਣਾ ਹੋਵੇ ਨਾ ਥੋੜ੍ਹੇ ਨਾਲ, ਤਾਂ ਫਿਰ ਇੱਦਾਂ ਕਰਕੇ ਰਾੜ ਲਓ, ਬਹੁਤ ਵਧੀਆ ਬਣਦੀ ਹੈ ਰੋਟੀ। ਲੋ ਜੀ, ਤਿਆਰ ਹੋ ਗਈਆਂ ਜੇ ਰੋਟੀਆਂ, ਸੈਰ ਕਰਨ ਜਾ ਰਹੀਆਂ ਨੇ। ਦੇਖਦੇ ਹਾਂ ਕੌਣ ਕੌਣ ਖਾਂਦਾ ਤੇ ਕੌਣ ਕੌਣ ਰਹਿੰਦਾ। ਹੋ ਗਈਆਂ ਨਾ ਵਧੀਆ ਵੀ, ਪੀਲੀਆਂ ਵੀ, ਚਿੱਟੀਆਂ ਵੀ, ਬਹੁਤ ਵਧੀਆ ਰੋਟੀ ਬਣੇਗੀ। ਚੱਲਦੇ ਹਾਂ ਆਪਾਂ ਅੰਕਲ ਕੋਲ। ਰੋਟੀਆਂ ਨੇ।
ਮੈਨੂੰ ਇਹ ਲੱਗਦਾ ਵੱਖਰੀਆਂ ਜਿਹੀਆਂ ਲੱਗਦੀਆਂ ਕੋਈ।
ਇਹ ਦੇਖੋ, ਇਹ ਤੁਹਾਡੀ ਪਸੰਦ ਦੀਆਂ ਰੋਟੀਆਂ ਨੇ। ਕਣਕ ਤੇ ਮੱਕੀ ਦਾ ਆਟਾ ਰਲਾਇਆ।
ਹਾਂ।
ਇਹ ਮੇਥੀ ਤੇ ਪਾਲਕ ਤੇ ਸਾਗ ਲਿਆਇਆ, ਉਹ ਵਿੱਚ ਪਾਇਆ।
ਵਾਹ।
ਸਾਗ ਨਹੀਂ ਪਾਇਆ, ਮਤਲਬ ਮੇਥੀ ਤੇ ਪਾਲਕ ਪਾਈ। ਬਾਕੀ ਤਾਂ ਤੁਹਾਨੂੰ ਪਤਾ ਜਿਹੜੀਆਂ ਚੀਜ਼ਾਂ ਮੈਂ ਪਾਨੀ ਪਾਨੀ ਆ। ਮੈਂ ਕਿਹਾ ਸਰਦੀਆਂ ਸਰਦੀਆਂ ਭਾਈ ਇਹੋ ਜਿਹਾ ਖਾਣਾ ਚਾਹੀਦਾ ਹੈ। ਤੇ ਚਾਹ ਗਰਮਾ ਗਰਮ ਤ੍ਰਿਪਤਾ ਦੇ ਵਾਸਤੇ ਬਣਦੀ ਏ ਅਦਰਕ ਤੇ ਗੁੜ ਵਾਲੀ।
ਵਾਹ।
ਠੀਕ ਹੈ ਜੀ, ਇਹ ਬਣ ਗਈ ਤੇ ਚਾਹ ਤੇ ਇਹ ਆਪਣੇ ਕੋਲ ਚਟਨੀ। ਅੱਛਾ, ਤੁਸੀਂ ਕਹਿੰਦੇ, ਅੱਛਾ, ਇੱਧਰ ਤਾਂ ਹੈਗਾ, ਮੈਂ ਕਿਹਾ ਕਦੀ ਤੁਸੀਂ ਬਣਾ ਰਹੇ ਹੋ। ਉਹ ਅੱਛਾ, ਲੋ ਵੀ ਚਟਨੀ, ਮੱਖਣ ਤੇ ਇਹਦੇ ਨਾਲ ਖਾ ਕੇ ਦੇਖੋ, ਲੋ ਨਜ਼ਾਰੇ।
ਔਲਿਆਂ ਦਾ ਅਚਾਰ।
ਜੀ, ਖਾਓ ਸਵਾਦਾਂ ਨਾਲ।
ਐ ਲੱਗਦਾ ਵੀ ਰੁੱਖੀ ਖਾਈ ਜਾਵੇ।
ਦੇਖੋ, ਖਾ ਕੇ ਰੁੱਖੀ ਖਾਈ ਜਾਂਦੀ ਹੈ ਕਿ ਕੀ ਹੁੰਦਾ ਹੈ, ਕੀ ਨਹੀਂ ਹੁੰਦਾ। ਖਾਓ ਖਾਂ।
ਇਹ ਖੁਰਦੀ ਜਾਂਦੀ ਹੈ ਤਾਂ ਵੈਸੇ ਹੀ।
ਖੁਰਨੀ ਹੈ, ਕੋਈ ਵਿੱਚ ਘੀ ਨਹੀਂ ਪਾਇਆ ਹੋਇਆ।
ਪਰ ਪੋਲੀ ਬੜੀ ਹੈ।
ਉਹ ਵੀ ਪਾਲਕ ਤੇ ਮੇਥੀ ਵਾਲੀ ਜਿਹੜੀ ਹੁੰਦੀ ਹੈ ਨਾ, ਹੁੰਦੀ ਹੈ।
ਵੈਸੇ ਹੀ ਪੋਲੀ ਹੋ ਜਾਂਦੀ ਹੈ ਨਾ।
ਬਹੁਤ ਸਵਾਦ ਹੈ।
ਵਾਹ, ਮਜ਼ੇਦਾਰ ਹੈ।
ਸਰਦੀ ਸਰਦੀ ਪਾਲਕ, ਮੇਥੀ, ਮੱਕੀ ਦਾ ਆਟਾ, ਬਾਜਰੇ ਦਾ ਆਟਾ ਖਾਓ ਤੇ 100 ਬਿਮਾਰੀਆਂ ਨੂੰ ਭਜਾਓ। Thank you.
Bajra we.
ਯਾ।